ਕਈ ਬੋਹੜ ਥੱਲੇ ਬਹਿ ਕੇ ਤਾਸ਼ ਖੇਡੀ ਜਾਂਦੇ ਕਿੰਨਾ ਕਿੰਨਾ ਚਿਰ, ਪਰ ਨਾਮ ਨਹੀਂ ਜਪਦੇ। ਉਹਨਾਂ ਦਾ ਚੌਂਕੜਾ ਨਹੀਂ ਟੁੱਟਦਾ, ਬਹਿ ਕੇ ਪੱਤੇ ਖੇਡੀ ਜਾਂਦੇ। ਤੇ ਉਮਰ ਕਿੰਨੀ ਉਹਨਾਂ ਦੀ? ਨੱਬੇ ਨੱਬੇ ਸਾਲ। ਬੜੀਆਂ ਥਾਵਾਂ ਤੇ ਵੇਖਿਆ ਏ, ਕਈ ਪਿੰਡਾਂ 'ਚ ਸੱਥਾਂ ਬਣੀਆਂ ਏ, ਕਿਤੇ ਬੋਹੜ ਬਣੇ ਨੇ, ਉਹ ਬਹਿ ਕੇ ਉੱਥੇ ਤਾਸ਼ ਖੇਡੀ ਜਾਂਦੇ ਨੇ, ਪੱਤੇ ਖੇਡੀ ਜਾਂਦੇ ਨੇ। ਉਹੀ ਬੰਦਿਆਂ ਨੂੰ ਆਖਿਆ ਨੇ, ਬਾਪੂ ਜੀ ਦਸ ਵੀਹ ਮਿੰਟ ਨਾਮ ਜਪ ਲਿਆ। ਉਹ ਕਹਿੰਦੇ ਗੋਡੇ ਨਹੀਂ ਕੰਮ ਕਰਦੇ। ਹੁਣ ਗੋਡੇ ਕਿਵੇਂ ਕੰਮ ਕਰ ਰਹੇ? ਕਹਿੰਦੇ ਬੈਠਾ ਨਹੀਂ ਜਾਂਦਾ ਗੋਡਿਆਂ ਤੋਂ, ਤੇ ਪੱਤੇ ਸਾਰੀ ਦਿਹਾੜੀ ਖਿਡਾਈ ਜਾਣ। ਇਹਨੂੰ ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕੰਮ ਨੂੰ ਭੱਜ ਭੱਜ ਕੇ ਜਾਂਦਾ ਹੈ। ਤੇ ਗੁਰਦੁਆਰੇ 'ਚ ਕਈ ਵਾਰ ਸਮਾਗਮ ਹੁੰਦਾ, ਤੁਹਾਡੇ ਪਿੰਡ ਵੀ ਗੁਰਦੁਆਰਾ ਬਣਿਆ ਤੇ ਕਾਰ ਸੇਵਾ ਵਾਲਿਆਂ ਦੀ ਸੇਵਾ ਇੱਥੇ, ਤੇ ਸਾਡੇ ਡਾਕਟਰ ਸਾਹਿਬ ਰੋਜ਼ ਨਾਮ ਜਪਾਉਂਦੇ ਨੇ, ਸਾਰਿਆਂ ਨੂੰ ਪਤਾ ਪਿੰਡ ਵਾਲਿਆਂ ਨੂੰ। ਕਈ ਵਾਰ ਸਮਾਗਮ ਹੁੰਦਾ ਤੇ ਗੁਰਦੁਆਰੇ 'ਚ ਪਿੰਡਾਂ 'ਚ ਚਾਰ ਚਾਰ ਸਪੀਕਰ ਲੱਗੇ, ਅਨਾਉਂਸਮੈਂਟਾਂ ਦੋ ਦੋ ਤਿੰਨ ਦਿਨ ਬਿਨ ਪਹਿਲਾਂ ਕਰੀ ਜਾਂਦੇ ਵੀ ਸਾਡੇ ਪਿੰਡ ਗੁਰਪੁਰਬ ਮਨਾਇਆ ਜਾਣਾ, ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਇੱਦਣ ਸਾਰੇ ਪਹੁੰਚੋ, ਸੰਗਰਾਂਦ ਮਨਾਈ ਜਾਣੀ ਹੈ। ਪਰ ਵੇਖ ਲਓ ਸਾਰਿਆਂ ਦੇ ਕੰਨਾਂ 'ਚ ਆਵਾਜ਼ ਪੈਂਦੀ, ਕੋਈ ਭੱਜ ਕੇ ਨਹੀਂ ਜਾਂਦਾ ਵੀ ਮੈਂ ਆਪਣੇ ਗੁਰੂ ਕੋਲ ਚੱਲ ਕੇ ਜਾਵਾਂ, ਘੜੀ ਸੰਗਤ ਕਰ ਲਾਂ। ਉਹੀ ਪਿੰਡ ਦੇ ਵਿੱਚ ਸਪੀਕਰ ਨਹੀਂ ਲੱਗਾ, ਪਰ ਲੜਾਈ ਹੋ ਜੀ ਜਾਂਦੀ ਕਿਸੇ ਟਾਈਮ, ਬੰਦਾ ਰੋਟੀ ਦਾ ਥਾਲ ਛੱਡ ਕੇ ਵੀ ਲੜਾਈ ਵੇਖਣ ਜਾਂਦਾ। ਇਹਨੂੰ ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ। ਚਾਰ ਸਪੀਕਰਾਂ ਦੀ ਆਵਾਜ਼ ਕੰਨ 'ਚ ਪੈ ਰਹੀ ਤਾਂ ਵੀ ਨਹੀਂ ਜਾ ਰਿਹਾ ਸੰਗਤ ਵਿੱਚ। ਪਰ ਕਹਿੰਦੇ ਜਦੋਂ ਕਿਤੇ ਪਿੰਡ ਵਿੱਚ ਲੜਾਈ ਹੋਵੇ ਨਾ, ਰੋਟੀ ਦਾ ਥਾਲ ਛੱਡ ਕੇ ਕਹਿੰਦਾ ਪਹਿਲਾਂ ਲੜਾਈ ਵੇਖ ਆਵਾਂ, ਰੋਟੀ ਬਾਅਦ 'ਚ ਖਾਵਾਂਗਾ। ਮਹਾਰਾਜ ਕਹਿੰਦੇ ਚੰਗਿਆਈ ਅਲਕ ਕਰੇ, ਬੁਰਿਆਈ ਹੋਏ ਸ਼ੇਰ। ਬੁਰਿਆਈ ਨੂੰ ਭੱਜ ਭੱਜ ਕੇ ਜਾਂਦਾ ਹੈ, ਬੁਰੇ ਕੰਮ ਨੂੰ ਭੱਜ ਭੱਜ ਕੇ ਜਾਂਦਾ ਹੈ। ਤੁਸੀਂ ਕਹਿ ਦਿਓ ਨਾਮ ਜਪਣਾ ਦਸ ਮਿੰਟ, ਕਹਿੰਦੇ ਟਾਈਮ ਨਹੀਂਗਾ, ਸਮਾਂ ਨਹੀਂ ਹੈ। ਮਹਾਰਾਜ ਕਹਿੰਦੇ ਕੰਮ ਕਿਹੜਾ ਕਰਨ ਆਇਆ ਸੀ ਉਹ ਬੰਦਾ ਕਰ ਹੀ ਨਹੀਂ ਰਿਹਾ। ਅੱਜ ਆਪਾਂ ਵੀ ਬੈਠੇ ਆਪਣੇ ਅੰਦਰ ਝਾਤ ਮਾਰ ਕੇ ਵੇਖਣੀ ਆ, ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਏ ਤੇ ਗੁਰੂ ਤੇਗ ਬਹਾਦਰ ਜੀ ਦੇ ਬਚਨ ਨੇ ਸ਼ਲੋਕਾਂ ਵਿੱਚ, ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ, ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ। ਜਿਹੜਾ ਕੰਮ ਕਹਿੰਦੇ ਬੰਦਾ ਕਰਨਾ ਹੈ ਉਹ ਕਰ ਹੀ ਨਹੀਂ ਰਿਹਾ, ਅਰਦਾਸਾਂ ਕਰਕੇ ਆਇਆ। ਇਹ ਗੁਰੂ ਨਾਨਕ ਦੇਵ ਜੀ ਦੇ ਬਚਨ ਨੇ, ਉਹਨਾਂ ਦੀ ਬਾਣੀ ਪਹਿਰਿਆਂ ਕੇ ਘਰ ਗਾਵਣਾ, ਉਹਦੇ ਵਿੱਚ ਮਹਾਰਾਜ ਕਹਿੰਦੇ ਖਸਮ ਸੇਤੀ ਅਰਦਾਸ ਵਖਾਣੇ ਉਰਧ ਧਿਆਨ ਲਿਵ ਲਾਗਾ। ਬੰਦਾ ਪੁੱਠਾ ਲਮਕਿਆ ਸੀ ਤੇ ਅਰਦਾਸਾਂ ਕਰ ਰਿਹਾ, ਪਰਮੇਸ਼ਰ ਇੱਕ ਮੌਕਾ ਦੇ ਦੇ, ਹੇ ਮੇਰੇ ਵਾਹਿਗੁਰੂ ਇੱਕ ਵਾਰ ਮਨੁੱਖਾ ਜਾਮੇ ਚ ਭੇਜ ਦੇ, ਇਹ ਕੁੰਮੀ ਨਰਕ ਚੋਂ ਕੱਢ ਦੇ, ਇੱਕ ਵਾਰ ਜਠਰਾਗਨ ਚੋਂ ਕੱਢ ਦੇ, ਮੈਂ ਬਾਹਰ ਜਾ ਕੇ ਜਪਾਂਗਾ ਤੇ ਜਪਾਵਾਂਗਾ। ਜਪਾਉਣਾ ਤਾਂ ਕਹੀ ਆਪ ਹੀ ਭੁੱਲ ਗਿਆ।